ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅੱਜ ਲੁਕਾਈ ਨੂੰ ਤਾਰਦੇ ਹੋਏ ਲਾਹੌਰ ਸ਼ਹਿਰ ਦੇ ਵਿੱਚ ਪਹੁੰਚੇ ਹੋਏ ਨੇ। ਸੰਗਤਾਂ ਦੇ ਵਿੱਚ ਬੜਾ ਚਾਅ ਹੈ। ਹਰ ਕੋਈ ਚਾਹੁੰਦਾ ਹੈ ਕਿ ਮੈਂ ਸਤਿਗੁਰੂ ਮਹਾਰਾਜ ਦੇ ਦਰਸ਼ਨ ਕਰਾਂ, ਸਤਿਗੁਰੂ ਮਹਾਰਾਜ ਨੂੰ ਆਪਣੇ ਘਰ ਲਿਜਾ ਕੇ ਸੇਵਾ ਕਰਾਂ, ਸਤਿਗੁਰੂ ਮਹਾਰਾਜ ਦੇ ਬਚਨ ਵਿਲਾਸ ਸਰਵਣ ਕਰਾਂ ਤੇ ਸਤਿਗੁਰੂ ਮਹਾਰਾਜ ਦੀ ਬਾਣੀ ਸਰਵਣ ਕਰਾਂ। ਸਭਨਾਂ ਦੇ ਵਿੱਚ ਚਾਅ ਹੈ। ਤੇ ਲਾਹੌਰ ਸ਼ਹਿਰ ਦਾ ਹੀ ਰਹਿਣ ਵਾਲਾ ਹੈ ਸੇਠ ਦੁਨੀ ਚੰਦ। ਦੁਨੀ ਚੰਦ ਜੋ ਬਾਣੀਆ ਹੈ, ਅੱਜ ਆਪਣੇ ਪਿਤਾ ਦਾ ਸ਼ਰਾਧ ਕਰ ਰਿਹਾ ਹੈ ਘਰ ਦੇ ਵਿੱਚ। ਕਤਾਰ ਦੇ ਵਿੱਚ ਪੰਡਤ ਬੈਠੇ ਹੋਏ ਨੇ ਤੇ ਪ੍ਰਸ਼ਾਦਾ ਛਕਾਉਣ ਲੱਗਦਾ ਹੈ ਤੇ ਇਸ ਨੂੰ ਪਤਾ ਲੱਗਦਾ ਹੈ ਕਿ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਲਾਹੌਰ ਸ਼ਹਿਰ ਦੇ ਵਿੱਚ ਪਹੁੰਚੇ ਹੋਏ ਨੇ। ਇਸ ਨੂੰ ਬੜਾ ਚਾਅ ਚੜ੍ਹਦਾ ਹੈ, ਖੁਸ਼ੀ ਦੇ ਨਾਲ ਉਸੇ ਵੇਲੇ ਟੁਰ ਪੈਂਦਾ ਹੈ ਆਪਣੇ ਘਰ ਤੋਂ ਤੇ ਜਾ ਸਤਿਗੁਰੂ ਮਹਾਰਾਜ ਦੇ ਚਰਨਾਂ ਤੇ ਪ੍ਰਣਾਮ ਕਰਦਾ ਹੈ ਤੇ ਸਤਿਗੁਰੂ ਮਹਾਰਾਜ ਨੂੰ ਬੜੇ ਸਤਿਕਾਰ ਸਹਿਤ ਆਪਣੇ ਘਰ ਲੈ ਆਉਂਦਾ ਹੈ। ਇੱਕ ਉੱਚਾ ਆਸਣ ਬਣਾ ਕੇ ਸਤਿਗੁਰੂ ਮਹਾਰਾਜ ਨੂੰ ਬਿਰਾਜਮਾਨ ਕਰਦਾ ਹੈ ਤੇ ਸੰਗਤਾਂ ਨੂੰ ਪ੍ਰਸ਼ਾਦਾ ਛਕਾਉਣ ਲੱਗਦਾ ਹੈ ਜੋ ਪੰਡਿਤ ਸ਼ਰਾਧ ਕਰਮ ਲਈ ਆਏ ਹੋਏ ਨੇ। ਪ੍ਰਸ਼ਾਦਾ ਛਕਾ ਰਿਹਾ ਹੈ ਪੰਡਤਾਂ ਨੂੰ ਤੇ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਵੇਖ ਰਹੇ ਨੇ। ਕਹਿਣ ਲੱਗੇ, ਭਾਈ ਦੁਨੀ ਚੰਦ, ਇੰਨੇ ਸਾਰੇ ਪੰਡਤਾਂ ਨੂੰ ਪ੍ਰਸ਼ਾਦਾ ਪਾਣੀ ਕਿਉਂ ਛਕਾ ਰਿਹਾ ਹੈ ਭਾਈ? ਅੱਗੋਂ ਦੁਨੀ ਚੰਦ ਕਹਿਣ ਲੱਗਾ, ਸਤਿਗੁਰੂ ਮਹਾਰਾਜ, ਅੱਜ ਦੇ ਦਿਨ ਮੇਰੇ ਪਿਤਾ ਜੀ ਪਰਲੋਕ ਗਮਨ ਕਰ ਗਏ ਸਨ ਤੇ ਉਹਨਾਂ ਦੇ ਨਿਮਿਤ ਅੱਜ ਸ਼ਰਾਧ ਕਰ ਰਿਹਾ ਹਾਂ। ਮੈਂ ਇਹਨਾਂ ਪੰਡਤਾਂ ਨੂੰ ਪ੍ਰਸ਼ਾਦਾ ਛਕਾ ਰਿਹਾ ਹਾਂ ਤਾਂ ਜੋ ਮੇਰੇ ਪਿਤਾ ਜੀ ਨੂੰ ਇਹ ਪ੍ਰਸ਼ਾਦਾ ਪਹੁੰਚ ਜਾਵੇ, ਉਹਨਾਂ ਦੀ ਤ੍ਰਿਪਤੀ ਹੋ ਸਕੇ। ਹਾਂ ਭਾਈ, ਇਹ ਪ੍ਰਸ਼ਾਦਾ ਹੁਣ ਤੇਰੇ ਪਿਤਾ ਜੀ ਨੂੰ ਪਹੁੰਚ ਗਿਆ ਹੈ, ਕੀ ਉਹਨਾਂ ਦੀ ਤ੍ਰਿਪਤੀ ਹੋ ਗਈ ਹੈ? ਤੇ ਸੇਠ ਦੁਨੀ ਚੰਦ ਕਹਿਣ ਲੱਗਿਆ, ਸਤਿਗੁਰੂ ਮਹਾਰਾਜ, ਮੈਂ ਅਣਜਾਣ ਹਾਂ, ਮੈਂ ਦੁਨਿਆਵੀ ਬੰਦਾ, ਇਹਨਾਂ ਕਰਮਾਂ ਨੂੰ ਕੀ ਜਾਣਾ। ਇਹ ਪੰਡਤਾਂ ਦੇ ਕਹਿਣੇ ਅਨੁਸਾਰ ਕਿ ਇਹ ਪ੍ਰਸ਼ਾਦਾ ਪਾਣੀ ਮੇਰੇ ਪਿਤਾ ਜੀ ਤੱਕ ਪਹੁੰਚ ਗਿਆ ਹੈ।
ਤੇ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣ ਲੱਗੇ, ਦੁਨੀ ਚੰਦ, ਤੇਰਾ ਪਿਤਾ ਵਾਕਿਆ ਹੀ ਤਿੰਨ ਦਿਨ ਤੋਂ ਭੁੱਖਾ ਹੈ ਭਾਈ, ਤੇ ਜੋ ਤੂੰ ਇਹ ਪ੍ਰਸ਼ਾਦਾ ਛਕਾ ਰਿਹਾ ਹੈ, ਭੁੱਖੇ ਨੂੰ ਪ੍ਰਸ਼ਾਦਾ ਛਕਾਉਣਾ ਪੁੰਨ ਹੈ, ਪਰ ਇਹ ਨਹੀਂ ਕਿ ਇਹ ਮਰੇ ਹੋਏ ਵਿਅਕਤੀ ਤੱਕ ਪਹੁੰਚ ਜਾਵੇਗਾ। ਤੇਰਾ ਪਿਤਾ ਅਜੇ ਵੀ ਤਿੰਨ ਦਿਨ ਤੋਂ ਭੁੱਖਾ ਹੈ। ਸਤਿਗੁਰੂ ਮਹਾਰਾਜ, ਆਪ ਜਾਣੀ ਜਾਣ ਹੋ ਸਤਿਗੁਰੂ ਪਾਤਸ਼ਾਹ, ਆਪ ਜੀ ਕਿਰਪਾ ਕਰਕੇ ਦੱਸੋ ਮੇਰੇ ਪਿਤਾ ਜੀ ਇਸ ਵੇਲੇ ਕਿੱਥੇ ਨੇ? ਸਤਿਗੁਰੂ ਮਹਾਰਾਜ ਕਹਿਣ ਲੱਗੇ, ਦੁਨੀ ਚੰਦ, ਤੇਰਾ ਪਿਤਾ ਇੱਥੋਂ ਪੰਜ ਕੋਹ ਦੂਰੀ ਤੇ ਝਾੜੀਆਂ ਦੇ ਵਿੱਚ ਇੱਕ ਬਘਿਆੜ ਦੀ ਜੂਨ ਵਿੱਚ ਪਿਆ ਹੋਇਆ ਤਿੰਨ ਦਿਨ ਤੋਂ ਭੁੱਖਾ ਬੈਠਾ ਹੈ ਭਾਈ। ਇੱਥੋਂ ਪੰਜ ਮੀਲ ਦੀ ਦੂਰੀ ਤੇ ਹੈ, ਜਾ ਜਾ ਕੇ ਉਸ ਨੂੰ ਪ੍ਰਸ਼ਾਦਾ ਪਾਣੀ ਛਕਾ। ਬਘਿਆੜ ਦੀ ਜੂਨ ਵਿੱਚ ਹੈ ਤੇਰਾ ਪਿਤਾ। ਤੇ ਇਹ ਸੁਣ ਕੇ ਸੇਠ ਦੁਨੀ ਚੰਦ ਬੜਾ ਹੈਰਾਨ ਹੁੰਦਾ ਹੈ ਤੇ ਸਤਿਗੁਰੂ ਮਹਾਰਾਜ ਤੋਂ ਆਗਿਆ ਲੈ ਕੇ ਖੀਰ ਪਾ ਲੈਂਦਾ ਹੈ ਬਰਤਨ ਦੇ ਵਿੱਚ ਤੇ ਟੁਰਨ ਲੱਗਦਾ ਹੈ। ਸਤਿਗੁਰੂ ਮਹਾਰਾਜ ਕਹਿਣ ਲੱਗੇ, ਦੁਨੀ ਚੰਦ, ਡਰਨਾ ਨਹੀਂ ਭਾਈ, ਬਘਿਆੜ ਦੀ ਜੂਨ ਵਿੱਚ ਹੈ ਤੇਰਾ ਪਿਤਾ, ਪਰ ਜਿਸ ਵੇਲੇ ਤੂੰ ਉਸ ਦੇ ਕੋਲ ਪਹੁੰਚ ਕੇ ਉਸ ਦਾ ਨਾਮ ਲੈ ਕੇ ਆਵਾਜ਼ ਮਾਰੇਗਾ ਤੇ ਉਹ ਮਨੁੱਖਾ ਰੂਪ ਹੋ ਕੇ ਤੇਰੇ ਨਾਲ ਗੱਲ ਕਰੇਗਾ। ਸੇਠ ਦੁਨੀ ਚੰਦ ਚੱਲ ਪੈਂਦਾ ਹੈ, ਪਹੁੰਚ ਜਾਂਦਾ ਹੈ ਦੱਸੀ ਹੋਈ ਥਾਂ ਦੇ ਉੱਤੇ। ਕੀ ਵੇਖਦਾ ਹੈ ਕਿ ਸਾਹਮਣੇ ਇੱਕ ਬਘਿਆੜ ਭੁੱਖ ਨਾਲ ਬੜਾ ਕਮਜ਼ੋਰ ਹੋਇਆ ਪਿਆ ਹੈ ਝਾੜੀਆਂ ਦੇ ਵਿੱਚ। ਪਹੁੰਚ ਜਾਂਦਾ ਹੈ ਕੋਲ ਤੇ ਅੱਗੋਂ ਉਹ ਬਘਿਆੜ ਪ੍ਰਕਾਸ਼ ਰੂਪ ਹੋ ਕੇ, ਮਨੁੱਖਾ ਰੂਪ ਹੋ ਕੇ ਸਾਹਮਣੇ ਪ੍ਰਗਟ ਹੋ ਜਾਂਦਾ ਹੈ। ਤੇ ਦੁਨੀ ਚੰਦ ਪੁੱਛਦਾ ਹੈ, ਪਿਤਾ ਜੀ, ਤੁਸੀਂ ਤਾਂ ਇਤਨੇ ਧਰਮਾਤਮਾ ਸੀ, ਇਤਨਾ ਪੁੰਨ ਦਾਨ ਕਰਿਆ ਕਰਦੇ ਸੀ, ਅੱਜ ਆਪ ਜੀਆਂ ਦੀ ਇਹ ਹਾਲਤ ਕਿਵੇਂ ਹੈ? ਇਹ ਜੂਨੀ ਕਿਵੇਂ ਪ੍ਰਾਪਤ ਹੋ ਗਈ ਤੁਹਾਨੂੰ? ਤੇ ਇਸ ਦਾ ਪਿਤਾ ਜਵਾਬ ਦਿੰਦਾ ਹੈ, ਦੁਨੀ ਚੰਦ, ਅੱਖਾਂ ਦੇ ਵਿੱਚ ਅੱਥਰੂ ਨੇ, ਕਹਿਣ ਲੱਗਿਆ ਕਿ ਜਿਸ ਵੇਲੇ ਮੇਰਾ ਅੰਤਮ ਸਮਾਂ ਆਇਆ ਤੇ ਲਾਗਲੇ ਕਿਸੇ ਘਰੇ ਮਾਸ ਰਿੱਝ ਰਿਹਾ ਸੀ, ਤੇ ਉਸ ਮਾਸ ਰਿੱਝਣ ਦੀ ਵਾਸਨਾ ਮੇਰੇ ਮਨ ਨੂੰ ਹੋਈ, ਮੇਰਾ ਮਨ ਮਾਸ ਮਾਸ ਖਾਣ ਨੂੰ ਮਨ ਕਰਨ ਲੱਗਿਆ। ਉਹ ਵਾਸਨਾ ਜਦ ਮੈਨੂੰ ਆਈ ਤਾਂ ਮੇਰਾ ਮਨ ਮਾਸ ਖਾਣ ਨੂੰ ਹੋਇਆ ਤੇ ਉਸੇ ਸਮੇਂ ਮੇਰੇ ਸਵਾਸ ਪੂਰਨ ਹੋ ਗਏ ਤੇ ਮੈਨੂੰ ਅੱਜ ਬਘਿਆੜ ਦੀ ਜੂਨੀ ਪ੍ਰਾਪਤ ਹੋਈ ਹੈ। ਹੁਣ ਮਾਸ ਖਾਂਦਾ ਤੁਰਿਆ ਫਿਰ ਰਿਹਾ ਹਾਂ ਮੈਂ।
ਅੰਤ ਵੇਲੇ ਜਿਸ ਤਰ੍ਹਾਂ ਦੀ ਬਿਰਤੀ, ਜਿਸ ਤਰ੍ਹਾਂ ਦੀ ਸੁਰਤੀ ਹੋ ਜਾਂਦੀ ਹੈ, ਉਹੀ ਜੂਨੀ ਪ੍ਰਾਪਤ ਹੋ ਜਾਂਦੀ ਹੈ ਮਨੁੱਖ ਨੂੰ ਭਾਈ। ਤੇ ਸੇਠ ਦੁਨੀ ਚੰਦ ਉਹ ਪ੍ਰਸ਼ਾਦਾ ਪਾਣੀ ਜੋ ਘਰੋਂ ਲੈ ਕੇ ਗਿਆ ਸੀ ਤੇ ਉਹ ਬਘਿਆੜ ਦੇ ਸਾਹਮਣੇ ਰੱਖ ਦਿੰਦਾ ਹੈ ਤੇ ਬਘਿਆੜ ਜਦ ਉਹ ਪ੍ਰਸ਼ਾਦਾ ਛਕਦਾ ਹੈ ਤਾਂ ਮੁਕਤ ਹੋ ਜਾਂਦਾ ਹੈ। ਅੱਜ ਪ੍ਰਕਾਸ਼ਮਾਨ ਹੋ ਕੇ ਕਹਿ ਰਿਹਾ ਹੈ ਆਪਣੇ ਪੁੱਤਰ ਨੂੰ, ਪੁੱਤਰ ਤੇਰੇ ਘਰ ਆਪ ਪਰਮੇਸ਼ਰ ਆਏ ਨੇ, ਪਰਮੇਸ਼ਰ ਆਪ ਤੇਰੇ ਘਰ ਬਿਰਾਜਮਾਨ ਨੇ ਤੇ ਅੱਜ ਤੇਰੇ ਦਰਸ਼ਨ ਕਰਨ ਦੇ ਨਾਲ ਮੈਨੂੰ ਵੀ ਮੁਕਤੀ ਪ੍ਰਾਪਤ ਹੋਈ ਹੈ, ਮੈਨੂੰ ਵੀ ਮੁਕਤੀ ਪ੍ਰਾਪਤ ਹੋਈ ਹੈ ਤੇਰੇ ਦਰਸ਼ਨਾਂ ਦੇ ਨਾਲ। ਸੋ ਭਾਈ, ਜਿਸ ਤਰ੍ਹਾਂ ਦੀ ਬਿਰਤੀ ਅੰਤ ਵੇਲੇ ਹੋ ਜਾਂਦੀ ਹੈ, ਮਨੁੱਖ ਨੂੰ ਉਹੋ ਜਿਹੀ ਜੂਨ ਹੀ ਪ੍ਰਾਪਤ ਹੁੰਦੀ ਹੈ। ਤੇ ਜੇ ਆਪਾਂ ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਜੁੜੇ ਹਾਂ, ਅੰਤ ਵੇਲੇ ਸਤਿਗੁਰੂ ਮਹਾਰਾਜ ਦੇ ਚਰਨਾਂ ਦਾ ਹੀ ਖਿਆਲ ਹੈ ਤੇ ਆਪਾਂ ਇਹ ਜੀਵਨ ਮਰਨ ਦੇ ਬੰਧਨਾਂ ਤੋਂ ਮੁਕਤ ਹੋ ਜਾਵਾਂਗੇ ਭਾਈ। ਅੰਤ ਵੇਲੇ ਬਿਰਤੀ ਭਟਕਦੀ ਨਹੀਂ ਜੇ ਨਾਮ ਸਿਮਰਨ ਦੇ ਨਾਲ ਜੁੜਦੇ ਹਾਂ। ਸਤਿਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਭਾਈ ਸਭਨਾਂ ਦੇ ਸਿਰ ਤੇ ਸਤਿਗੁਰੂ ਮਹਾਰਾਜ ਕਿਰਪਾ ਕਰਨ ਕਿ ਆਪਣਾ ਨਾਮ ਸਭਨਾਂ ਦੇ ਮਨ ਦੇ ਵਿੱਚ ਵਸਾਵਣ ਭਾਈ। ਆਪ ਸਤਿਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਹਰ ਰੋਜ਼ ਪਾਤਸ਼ਾਹ ਦੇ ਦਰਸ਼ਨ ਦੀਦਾਰੇ ਕਰਦੇ ਹੋ, ਨਾਮ ਜਪਦੇ ਹੋ ਭਾਈ। ਸਤਿਗੁਰੂ ਮਹਾਰਾਜ ਦੇ ਚਰਨ ਸਦਾ ਹਿਰਦੇ ਵਿੱਚ ਵਸਾ ਕੇ ਰੱਖਣੇ ਨੇ, ਨਾਮ ਸਿਮਰਨ ਦੇ ਨਾਲ ਜੁੜਨਾ ਹੈ ਭਾਈ। ਸਤ ਸੰਗਤ ਦੇ ਵਿੱਚ ਹਰ ਰੋਜ਼ ਜੁੜਨਾ ਹੈ, ਸਤਿਗੁਰੂ ਮਹਾਰਾਜ ਦੇ ਬਚਨ ਵਿਲਾਸ ਸਰਨੇ ਸਰਵਣ ਕਰਨੇ ਨੇ, ਤਾਂ ਜੋ ਪਾਤਸ਼ਾਹ ਆਪਣੇ ਅੰਗ ਸੰਗ ਸਦਾ ਰਹਿਣ ਭਾਈ। ਇਹੋ ਜਿਹਾ ਸਮਾਂ ਜੋ ਸ਼ਰਾਧ ਕਰਮ ਕਰਨੇ ਨੇ, ਇਹ ਸਭ ਫੋਕਟ ਕਰਮ ਨੇ ਭਾਈ। ਇਹਨਾਂ ਦਾ ਜੇ ਆਪਾਂ ਕਹਿ ਦਿੰਨੇ ਨੇ ਕਹਿ ਦਿੰਨੇ ਹਾਂ ਕਿ ਸਾਡੇ ਪਿੱਤਰਾਂ ਨੂੰ ਕੋਈ ਸ਼ਰਾਧ ਕਰਮ ਦਾ ਫਾਇਦਾ ਹੈ, ਨਹੀਂ ਭਾਈ। ਜੋ ਜਿਉਂਦੇ ਜੀ ਸੇਵਾ ਕਰਨੀ ਹੈ ਆਪਣੇ ਮਾਤਾ ਪਿਤਾ ਦੀ, ਜਿਉਂਦੇ ਜੀ ਕਰਨੀ ਹੈ ਭਾਈ।